ਇਸ ਮਾਮਲੇ ਡਿਸਕਸ਼ਨ ਹੋਇਆ ਕਿ ਕੀ ਕੰਟੈਂਟ ਸੀ ਉਹਨਾਂ ਦਾ ਜੋ ਸਾਡੇ ਕੋਲੇ ਪਹਿਲਾਂ ਮਿਲਿਆ ਸੀ ਉਹਦੇ ਨਾਲ ਮੈਚ ਕੀਤਾ ਬਹੁਤ ਵੱਡੇ ਪੱਧਰ ਤੇ ਸੀ ਇਹਦੀ ਜਾਂਚ ਕਰ ਰਹੇ ਹਾਂ ਕਿ ਕਿੱਥੋਂ ਇਹ ਈਮੇਲਾਂ ਆਈਆਂ ਨੇ ਆਈਪੀ ਐਡਰੈਸ ਜਿਹੜੇ ਨੇ ਕੁਝ ਸਾਰੇ ਸਾਨੂੰ ਮਿਲ ਗਏ ਨੇ ਕਿਉਂਕਿ ਅਸੀਂ ਉਸ ਜਗ੍ਹਾ ਦੀ ਸੁਰੱਖਿਆ ਸੰਬੰਧੀ ਕੋਈ ਕਟਾਹੀ ਨਹੀਂ ਕਰ ਸਕਦੇ ਜਿੱਥੇ ਸਾਰੀ ਦੁਨੀਆ ਦੇ ਲੋਕ ਆਪਣੀ ਸੁਰੱਖਿਆ ਲਈ ਆਪਣੇ ਪਰਿਵਾਰ ਦੀ ਸੁਰੱਖਿਆ ਲਈ ਅਰਦਾਸ ਕਰਨ ਆਉਂਦੇ ਨੇ ਅਸੀਂ ਕਾਫੀ ਹੱਦ ਤੱਕ ਨੇੜੇ ਪਹੁੰਚ ਚੁੱਕੇ ਆ ਜਿਹੜੇ ਮੁੱਖ ਦੋਸ਼ੀ ਨੇ ਜਾਂ ਜਿਹੜੇ ਸ਼ਰਾਰਤੀ ਅੰਸਰ ਨੇ ਕਿਉਂਕਿ ਬਹੁਤ ਹਾਈ ਸਿਕਿਉਰਿਟੀ ਮਾਮਲਾ ਇਸ ਕਰਕੇ ਮੈਂ ਇਸ ਤੋਂ ਜ਼ਿਆਦਾ ਨਹੀਂ ਦੱਸ ਸਕਦਾ ਜਦੋਂ ਹੀ ਸਾਡੇ ਕੋਲੇ ਕੋਈ ਪੁਖਤਾ ਸਬੂਤ ਆਏ ਤੇ ਅਸੀਂ ਉਹਨਾਂ ਬੰਦਿਆਂ ਨੂੰ ਕਸਟਡੀ ਦੇ ਵਿੱਚ ਲਿਆ ਜਾਂ ਐਸ ਡੀ ਪੀ ਸੀ ਨੂੰ ਅਸੀਂ ਅਸੀਂ ਕਹਿਿਆ ਕਿ ਜੇ ਤੁਹਾਡੇ ਕੋਲੇ ਕੋਈ ਇਸ ਤਰ੍ਹਾਂ ਦਾ ਕਲੂ ਮਿਲਦਾ ਤਾਂ ਸਾਨੂੰ ਤੁਸੀਂ ਦੱਸੋ ਤਾਂ ਕਿ ਮਿਲ ਕੇ ਅਸੀਂ ਜਿਹੜਾ ਇਹ ਇਸ ਆਪਰੇਸ਼ਨ ਨੂੰ ਕਾਮਯਾਬ ਕਰ ਸਕੀਏ ਬਾਕੀ ਦਰਬਾਰ ਸਾਹਿਬ ਦੀ ਸੁਰੱਖਿਆ ਵਾਸਤੇ ਪਹਿਲਾਂ ਵੀ ਅੰਦਰ ਸਿਵਲ ਦੇ ਵਿੱਚ ਬਾਹਰ ਵੀ ਸਿਵਲ ਚ ਜਿਹੜੇ ਪੁਲ ਪੰਜਾਬ ਪੁਲਿਸ ਦੇ ਅਧਿਕਾਰੀ ਮੁੱਖ ਮੁਲਾਜ਼ਮ ਤਾਇਨਾਤ ਨੇ ਅੰਮ੍ਰਿਤਸਰ ਸਰ ਸਾਹਿਬ ਜਿਹੜਾ ਸ਼ਹਿਰ ਹੈ ਉੱਥੇ ਵੀ ਸੁਰੱਖਿਆ ਜਿਹੜੀ ਹੈ ਵਧਾਈ ਜਾਊ ਪਰ ਕਿਸੇ ਵੀ ਸ਼ਰਧਾਲੂ ਨੂੰ ਜਾਂ ਕਿਸੇ ਅੰਮ੍ਰਿਤਸਰ ਯਾਤਰਾ ਕਰਨ ਆਏ ਯਾਤਰੀ ਨੂੰ ਕੋਈ ਤੰਗ ਕਰਨ ਦੇ ਪਰਪੰਜ ਨਾਲ ਨਹੀਂ ਕੁਝ ਕੀਤਾ ਜਾਊਗਾ ਇਹ ਸਖਤ ਹਦਾਇਤਾਂ ਜਿਹੜੀਆਂ ਸੀਪੀ ਸਾਹਿਬ ਨੂੰ ਦਿੱਤੀਆਂ ਗਈਆਂ ਨੇ ਡੀਸੀ ਸਾਹਿਬਾਂ ਨੂੰ ਦਿੱਤੀਆਂ ਰਹੀਆਂ ਨੇ ਤੇ ਬਾਕੀ ਮੈਨੂੰ ਉਮੀਦ ਹੈ ਕਿ ਬੜੀ ਜਲਦੀ ਅਸੀਂ ਜਿਹੜੀ ਹੈ ਐਸਐਨਪੀਜੀ ਤੇ ਪਹੁੰਚਾਂਗੇ ਕਿਉਂਕਿ ਇਹ ਸਾਡੀ ਆਪਣੀ ਹੀ ਭਾਵਨਾਵਾਂ ਜੁੜੀਆਂ ਹੋਈਆਂ ਇਹਦੇ ਨਾਲ ਕਾਸੀ ਹਜ਼ਾਰਾਂ ਲੱਖਾਂ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ ਇਹਦੇ ਨਾਲ ਤੇ ਬੜੀ ਜਲਦੀ ਅਸੀਂ ਲੋਕਾਂ ਨੂੰ ਜਿਹੜਾ ਇੱਕ ਕੋਈ ਸੁੱਖ ਸਨੇਹੜਾ ਜਿਹੜਾ ਉਹ ਦੇਵਾਂਗੇ ਸਨ। ਕੀ ਧਮਕੀਆਂ ਸੀ ਕਿ ਬਾਰੇ ਕੋਈ ਮੈਂ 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 ਤੁਹਾਨੂੰ ਦੱਸਾਂ ਇਸ ਤੋਂ ਬਾਅਦ ਮੈਂ ਕੁਝ ਨਹੀਂ ਬੋਲ ਸਕਦਾ ਪਰ ਜੋ ਵੀ ਜੀਨੇ ਵੀ ਕੁਝ ਕੀਤਾ ਕੋਈ ਥ्रेटनिंग ਲੈਂਗੁਏਜ ਹੈ ਜਾਂ ਕੋਈ ਧਮਕੀ ਭਰਿਆ ਲੈ ਜਾਏ ਉਹਨੂੰ ਅਸੀਂ ਧਮਕੀ ਮੰਨਾਂਗੇ ਤੇ ਜਦੋਂ ਹੀ ਸਾਡੇ ਕੋਲੇ ਪ੍ਰੋਪਰ ਆਈਪੀ ਐਡਰੈਸ ਜਿਹੜੇ ਨੇ ਉਹਨਾਂ ਦੀ ਜਾਂਚ ਹੋ ਕੇ ਉਹਨਾਂ ਕੰਪਨੀਆਂਜ਼ ਤੋਂ ਕਨਫਰਮੇਸ਼ਨ ਆ ਗਈ ਕਿ ਹਾਂ ਇੱਥੋਂ ਹੀ ਗਿਆ ਹੈ ਤਾਂ ਅਸੀਂ ਚਾਹੇ ਸਾਨੂੰ ਉਹਦੇ ਵਾਸਤੇ ਜਿੱਥੇ ਮਰਜੀ ਦੁਨੀਆ ਜਾਣਾ ਪਵੇ ਅਸੀਂ ਜਾ ਕੇ ਅਸੀਂ ਉਹਨਾਂ ਉੱਥੇ ਉਹਨਾਂ ਬੰਦਿਆਂ ਨੂੰ ਅਸਟਡੀ ਚ ਲੈ ਕੇ ਤੇ ਉਹਨਾਂ ਤੋਂ ਸਾਰਾ ਕੁਝ ਇਨਫੋਰਮੇਸ਼ਨ ਲਵਾਂਗੇ ਕੌਣ ਇਹਦੇ ਪਿੱਛੇ ਆ ਤੇ ਜਦੋਂ ਹੀ ਉਹਦੇ ਉਹਦੇ ਚ ਕੋਈ ਨਾ ਕੋਈ ਪੁਖਤਾ ਸਬੂਤ ਹੋਏ ਤਾਂ ਆਪਾਂ ਇਸ ਤਰ੍ਹਾਂ ਖੜੇ ਹੋ ਕੇ ਨਹੀਂ ਪ੍ਰੋਪਰ ਬਹਿ ਕੇ ਆਰਾਮ ਨਾਲ ਪ੍ਰੈਸ ਕਾਨਫਰੈਂਸ ਦੇ ਵਿੱਚ ਸਾਰਾ ਕੁਝ ਦੱਸਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਦ ਲਈ ਬਹੁਤ 6-7 ਦਿਨ ਤੋਂ ਲਗਾਤਾਰ ਸਾਜ ਖੰਡ ਸ੍ਰੀ ਹਰਮੰਦਰ ਸਾਹਿਬ ਸੰਬੰਧੀ ਪ੍ਰਮੁਖੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੈਬਸਾਈਟ ਤੇ ਰੋਜ਼ ਕੋਈ ਨਾ ਕੋਈ ਨਵੇਂ ਅਲਫਾਜ਼ਾਂ ਦੇ ਵਿੱਚ ਈਮੇਲ ਆਉਂਦੀ ਰਹੀ ਹੈ ਇਹਦੇ ਸਬੰਧ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਤੇ ਵੀ ਇਹਨਾਂ ਗੱਲਾਂ ਤੋਂ ਸਜੇਤ ਹੋਈ ਤੇ ਸਰਕਾਰ ਤੇ ਪੁਲਿਸ ਮਹਿਕਮਾ ਉਹ ਵੀ ਇਸ ਗੱਲ ਦੇ ਤਾਕਪਰ ਹੋਇਆ ਪਰ 5-6 ਦਿਨ ਲਗਾਤਾਰ ਚੱਲਦੇ ਰਹੇ ਉਹਦਾ ਹਾਲੇ ਤੱਕ ਜਿਹੜੇ ਕੁਝ ਕਲੂ ਮਿਲੇ ਯਾਰ ਕਿਉਂਕਿ ਇਟ ਇਜ਼ ਟੋਪ ਸੀਕਰਟ ਕਈ ਵਾਰੀ ਸਮੇਂ ਤੋਂ ਪਹਿਲਾਂ ਜਿਹੜੀਆਂ ਗੱਲਾਂ ਕੀਤੀਆਂ ਆ ਉਹ ਫਰੂਟ ਫੋਲ ਨੇ ਰਹਿਦੀਆਂ ਸੋ ਮੈਂ ਮੁੱਖ ਮੰਤਰੀ ਸਾਹਿਬ ਅੱਜ ਦਿੱਕੇ ਤੌਰ ਤੇ ਆਏ ਸੀ ਤੇ ਮੈਂ ਉਹਨਾਂ ਨੂੰ ਬੇਨਤੀ ਵੀ ਕੀਤੀ ਸੀ ਵੀ ਆਪਾਂ ਨੂੰ ਪਹਿਲਾਂ ਆਉਣਾ ਚਾਹੀਦਾ ਸੀ ਉਹ ਕਹਿੰਦੇ ਕਿ ਅਸੈਂਬਲੀ ਦਾ ਅਜਲਾ ਚਲਣ ਕਰਕੇ ਮੈਂ ਲੇਟ ਹੋ ਗਿਆ ਪਰ ਉਹਨਾਂ ਨੇ ਯਕੀਨ ਵੀ ਦਿਵਾਇਆ ਕਿ ਜੇ ਵੀ ਸਾਨੂੰ ਕੋਈ ਇਹਦਾ ਕਲੂ ਮਿਲ ਜਾਂਦਾ ਆ ਤੇ ਅਸੀਂ ਤੁਰੰਤ ਸ਼ੌਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨਾਲ ਸਹਿਯੋਗ ਕਰਾਂਗੇ ਤੋ ਬੈਠ ਕੇ ਇੰਨੀਆਂ ਕਾਜ ਵਿਚਾਰਾ ਹੋਈਆਂ ਸਾਡੀਆਂ 72 ਮਹਾਮਾ ਨੂੰ ਲਈ ਤੇ ਗੱਲਬਾਤ ਹੋਈ ਹੈ ਕਿਉਂਕਿ ਮੈਂ ਅੱਜ ਸਿਰਫ ਕੇਵਲ ਦਾ ਕੇਵਲ ਸਿਕਿਉਰਿਟੀ ਦੇ ਪਰਪਸ ਦੇ ਕੇਸ ਪਰਪਸ ਦੇ ਨਾਲ ਉਹ ਪਹੁੰਚੇ ਸਗੇ ਉਸ ਪਰਪਸ ਦੇ ਨਾਲ ਬੈਠ ਕੇ ਸਾਰੀ ਉਹ ਜਿਹੜੀ ਵਿਚਾਰ ਕੀਤੀ ਆ ਦਿੱਦੋਗੇ ਇਹ ਬੜਾ ਵੱਡਾ ਅੱਜ ਇੱਕ ਸੀਰੀਅਸ ਮਸਲਾ ਬਣਿਆ ਆ ਉਹ ਤਾਂ ਸੀਪੀ ਸਾਹਿਬ ਦੱਸਦੇ ਸੀ ਬਹੁਤ ਸਾਰੇ ਜਿਹੜੀਆਂ ਪਲੇਸਸ ਆ ਉਹਨਾਂ ਨੂੰ ਐਵੇਂ ਦੇ ਫਰਡ ਸਟਾਏ ਆ ਪਰ ਕਿਉਂਕਿ ਸਾਚਿਵਾਨ ਸ੍ਰੀ ਹਰਮੰਦਰ ਸਾਹਿਬ ਸਮੁੱਚੀ ਮਨੋਕਤਾ ਦਾ ਕੇਂਦਰ ਤੇ ਸਿੱਖ ਇੱਕ ਆਸਥਾ ਦਾ ਸਮੁੱਚੀ ਲਪਾਈ ਦਾ ਕੇਂਦਰ ਆ। ਸੋ ਇਹ ਬਾਦ ਚਿੰਤਾਮਾਨ ਆ ਸਾਰੇ ਪੱਖ ਤੋਂ। ਤੇ ਅੱਜ ਤਾਂ ਸਾਡੀ ਸਿਰਫ ਤਿੰਨੋ ਤੱਕ ਬਲੇਸ ਪੱਖ ਤੇ ਜਿਹੜੀ ਆ ਉਹ ਗੱਲ ਹੋਈ ਯਾਰ। ਬਾਕੀ ਜਿਹੜੀਆਂ ਗੱਲਾਂ ਦੂਸਰੀਆਂ ਸਤਾਵਦੀਆਂ ਦੇ ਆ ਦੂਜੀਆਂ ਤੀਂਦੀਆਂ ਉਹ ਕੋਈ ਮੈਂ ਗੱਲ ਨਹੀਂ ਕੀਤੀ। ਉਹ ਬਾਅਦ ਦੇ ਵਿਕਿਆ ਕੇ ਟਾਈਮ ਲੈ ਕੇ ਕਰਾਂਗੇ। ਸੋ ਅੱਜ ਸਾਡੇ ਦਾ ਸਾਰਾ ਇੰਨੇ ਮਸਲਾ ਸੀ। ਕੋਈ ਇੰਨੇ ਹੋਰ ਵੀ ਆਈ ਹੈ ਜੀ ਅੱਜ ਨਹੀਂ ਆਈ। ਅੱਜ ਨਹੀਂ ਆਈ ਕੋਈ।